ਆਪਣੇ ਨਾਲ ਰਣਦੀਪ ਸਿੰਘ ਜੁੜੇ ਨੇ, ਉਹ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਨੇ। ਹਾਂਜੀ ਰਣਦੀਪ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਭਾਜੀ, ਬਹੁਤ ਮਿਹਰਬਾਨੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ।
ਭਾਜੀ, ਇੱਕ ਮੈਂ ਸਾਰਿਆਂ ਨੂੰ, ਆਪਣੇ ਵੀਰ ਭਰਾਵਾਂ ਨੂੰ, ਸਾਰਿਆਂ ਨੂੰ ਇਹੋ ਰਿਕੁਐਸਟ ਕਰਨੀ ਸੀਗੀ ਵੀ ਬੜੇ ਸਾਵਧਾਨ ਹੋ ਜਾਓ, ਬੜਾ ਫਰਾਡ ਹੋ ਰਿਹਾ ਅੱਜ ਕੱਲ। ਤੇ ਸਾਡੀ ਕੰਪਨੀ ਦਾ ਕਿਸੇ ਨੇ ਅਹ, ਕਿਸੇ ਨੇ ਸਰਟੀਫਿਕੇਟ ਦੇ ਕੇ ਆਰ ਐਮ I S ਤੋਂ ਕੱਢ ਕੇ ਤੇ ਕੰਪਨੀ ਦੇ ਸਾਨੂੰ ਬਿਨਾਂ ਕੰਟਰੈਕਟ ਭੇਜਿਆ ਤੇ ਬਿਨਾਂ ਰੇਟ ਕਨਫਰਮੇਸ਼ਨ ਭੇਜਿਆ ਸਾਡੇ ਨਾਂ ਤੇ ਕਿਸੇ ਨੇ ਲੋਡ ਚੱਕ ਲਿਆ ਆ ਕੰਪਿਊਟਰਾਂ ਦਾ। ਉਹ ਦਸ ਮਿਲੀਅਨ ਡਾਲਰ ਦਾ ਲੋਡ ਆ ਤੇ ਸਾਡਾ ਸਾਡੀ ਇੰਸ਼ੋਰੈਂਸ ਢਾਈ ਲੱਖ ਡਾਲਰ ਦੀ ਸੀਗੀ। ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਸੀ ਵੀ ਸਾਰੇ ਜਣੇ ਸਾਵਧਾਨ ਹੋ ਜਾਓ ਇੱਕ, ਕਿਉਂਕਿ ਇਹ ਸਾਰੇ ਜਣੇ ਫਰਾਡ ਬਹੁਤ ਤਗੜੇ ਅ, ਤਰੀਕੇ ਨਾਲ ਹੋਣ ਡਿਆ। ਸਾਨੂੰ ਬ੍ਰੋਕਰ ਦੀ ਵੀ ਕਾਲ ਆਈ, ਅਸੀਂ ਪੁਲਿਸ ਵਾਲਿਆਂ ਨੂੰ ਵੀ ਪੁਲਿਸ ਵਾਲਿਆਂ ਨਾਲ ਵੀ ਕਮਿਊਨੀਕੇਟ ਕੀਤਾ, ਉਹਨਾਂ ਨੂੰ ਦੱਸਿਆ ਵੀ ਸਾਡਾ ਟਰੱਕ ਉਹ ਸਟੇਟ ਦੇ ਵਿੱਚ ਹੀ ਨਹੀਂ ਸੀ, ਸਾਡਾ ਸਟੇਟ ਸਾਡਾ ਟਰੱਕ ਤਿੰਨ ਹਜ਼ਾਰ ਮੀਲ ਦੂਰ ਆ ਤੇ ਅਸੀਂ ਜਾ ਕੇ ਡੀਓਟੀ ਦੀ ਇੰਸਪੈਕਸ਼ਨ ਵੀ ਕਰਾਤੀ ਆ, ਸਿਰਫ ਦੱਸਣ ਵਾਸਤੇ ਵੀ ਅਸੀਂ ਉੱਥੇ ਹੈਗੇ ਹੀ ਨਹੀਂ ਸੀਗੇ, ਸਾਡੇ ਨਾਂ ਤੇ ਫਰਾਡ ਹੋ ਗਿਆ।
ਹੂੰ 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 ਹੂੰ
ਤੇ ਸਾਰਿਆਂ ਨੂੰ ਦੱਸਣ।
ਤੇ ਫਿਰ ਬਾਅਦ ਦੇ ਵਿੱਚ ਅ, ਹੁਣ ਉਹ ਜਿਹੜਾ ਦਸ ਮਿਲੀਅਨ ਡਾਲਰ ਦਾ ਜਿਹੜਾ ਕੰਪਿਊਟਰਾਂ ਦਾ ਆ, ਉਹ ਉਹ ਮਤਲਬ ਆਬਵੀਅਸਲੀ ਇੱਕ ਤਾਂ ਤੁਹਾਡੇ ਨਾਲ ਫਰਾਡ ਹੋਇਆ, ਉਹ ਚੋਰੀ ਵੀ ਹੋ ਗਿਆ, ਇਹਦਾ ਮਤਲਬ ਉਹ ਲੋਡ।
ਹਾਂਜੀ ਹਾਂਜੀ, ਚੋਰੀ ਵੀ ਹੋ ਗਿਆ ਭਾਜੀ, ਚੋਰੀ ਹੋਇਆ ਤੇ ਉਹਨਾਂ ਨੇ ਬ੍ਰੋਕਰ ਨੇ ਸਾਨੂੰ ਕਾਲ ਕੀਤੀ।
ਹੂੰ ਤੇ ਹੁਣ ਉਹ ਉਹ ਤੁਹਾਡੇ ਸਿਰ ਪੈ ਰਿਹਾ ਸੀਗਾ?
ਹਾਂਜੀ
ਉਹ ਤੁਹਾਡੇ ਸਿਰ ਪਾ ਰਹੇ ਸੀਗੇ ਇਸ ਫਿਰ ਲੋਡ?
ਹਾਂਜੀ, ਬ੍ਰੋਕਰ ਨੇ ਸਾਨੂੰ ਕਾਲ ਕੀਤੀ, ਅਸੀਂ ਕਿਹਾ ਤੂੰ ਸਾਨੂੰ ਨਾ ਹੀ ਰੇਟ ਕਨਫਰਮੇਸ਼ਨ ਭੇਜੀ ਆ, ਨਾ ਹੀ ਤੂੰ ਸਾਡੇ ਨਾਲ ਕੋਈ ਕੰਟਰੈਕਟ ਸਾਈਨ ਕੀਤਾ, ਨਾ ਹੀ ਅਸੀਂ ਤੇਰਾ ਲੋਡ ਚੱਕਿਆ, ਨਾ ਹੀ ਸਾਡਾ ਟਰੱਕ ਉੱਥੇ ਆ, ਨਾ ਹੀ ਇਹ ਟਰੱਕ ਸਾਡੇ ਟਰੱਕ ਦਾ ਇਹ ਰੰਗ ਆ, ਨਾ ਹੀ ਸਾਡੀ ਪਲੇਟ ਆ ਤੇ ਨਾ ਹੀ ਸਾਡਾ ਇੱਥੇ ਡਰਾਈਵਰ ਗਿਆ ਆ, ਤੇ ਤੂੰ ਸਾਨੂੰ ਕਿਸ ਤਰ੍ਹਾਂ ਪਾ ਸਕਦਾ?
ਹੂੰ ਹੂੰ ਹੂੰ
ਤੇ ਅਸੀਂ ਅਸੀਂ ਪੁਲਿਸ ਵਾਲਿਆਂ ਨੂੰ ਇਨਫੋਰਮ ਕੀਤਾ ਆ ਤੇ ਇਹਦੀ ਐਫ ਬੀ ਆਈ ਜਿਹੜੀ ਆ, ਇਹਦੀ ਐਫ ਬੀ ਆਈ ਤੇ ਪੁਲਿਸ ਜਿਹੜੀ ਆ, ਲਾਸ ਐਂਜਲਸ ਪੁਲਿਸ ਜਿਹੜੀ ਆ, ਉਹਨੂੰ ਦੂਜਾ ਵੀ ਉਹਨੂੰ ਕਰ ਰਹੀ ਆ ਤੇ ਮੈਂ ਸਾਰਿਆਂ ਨੂੰ ਜਾਂਚ ਕਰ ਰਹੀ ਆ।
ਹੂੰ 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 ਇਨਵੈਸਟੀਗੇਟ ਕਰ ਰਹੀ ਹੈ, ਜਾਂਚ ਕਰ ਰਹੀ ਹੈ। ਹੂੰ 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 ਹੂੰ
ਤੇ ਅਸੀਂ ਅਸੀਂ ਆਲਰੇਡੀ ਆਪਣੇ ਡਰਾਈਵਰ ਨੂੰ ਵੀ, ਆਪਣੇ ਟਰੱਕ ਨੂੰ ਵੀ, ਸਾਡਾ ਜਿੱਥੇ ਵੀ ਟਰੱਕ ਸੀਗਾ, ਅਸੀਂ ਉੱਥੇ ਪੁਲਿਸ ਨੂੰ ਸੱਦ ਕੇ ਤੇ ਏਅਰਪੋਰਟ ਤੇ ਆਪਣਾ ਟਰੱਕ ਚੈੱਕ ਕਰਾਇਆ, ਮੇਕ ਸ਼ੋਰ ਕਰਨ ਵਾਸਤੇ ਵੀ ਸਾਡੇ ਤੇ ਨਾ ਕਲੇਮ ਪੈ ਜੇ। ਤੇ ਉਹਨਾਂ ਨੇ, ਅਸੀਂ ਆਪਣੇ ਵਕੀਲ ਨਾਲ ਵੀ ਗੱਲ ਕੀਤੀ ਆ, ਵਕੀਲ ਕਹਿੰਦਾ ਵੀ ਤੁਹਾਡੇ ਤੇ ਤਾਂ ਨਹੀਂ ਕਲੇਮ ਪਊਗਾ, ਤੁਸੀਂ ਬਚ ਤੇ ਜਾਓਗੇ, ਪਰ ਕਾਨੂੰਨ ਕਾਰਮੈਕ ਇਹ ਗੱਲ ਕਹਿੰਦਾ ਵੀ ਜੇ ਤੁਸੀਂ ਵੈਲਿਊ ਆਪਣੇ ਟਰੱਕ ਦੀ, ਆਪਣੇ ਕਾਰਗੋ ਦੀ, ਜਦੋਂ ਤੁਸੀਂ ਲੋਡ ਚੱਕਦੇ ਜੇ, ਜੇ ਤੁਸੀਂ ਬ੍ਰੋਕਰ ਨੂੰ ਇਹ ਨਹੀਂ ਪੁੱਛਦੇ ਵੀ ਕੀ ਸਮਾਨ ਆ ਤੇ ਕੀ ਸਮਾਨ ਆ, ਕਿੰਨੀ ਇਹਦੀ ਵੈਲਿਊ ਆ, ਜੇ ਤੁਹਾਡੀ ਕਾਰਗੋ 'ਚ ਤੁਹਾਨੂੰ ਭਾਵੇਂ ਬ੍ਰੋਕਰ ਝੂਠ ਵੀ ਮਾਰ ਦੇਵੇ ਜਾਂ ਤੁਹਾਨੂੰ ਸ਼ਿਪਰ ਝੂਠ ਵੀ ਮਾਰ ਦੇਵੇ ਵੀ ਇਹ ਸਮਾਨ ਇਹੋ ਹੀ ਆ ਤੇ ਵਿੱਚ ਲੱਦ ਕੁਝ ਹੋਰ ਦਵੇ ਤੇ ਬਿੱਲ ਆਫ ਲੈਂਡਿੰਗ ਤੁਹਾਨੂੰ ਇਸ਼ੂ ਕਰ ਦੇਵੇ, ਤੇ ਕੈਰੀਅਰ ਰਿਸਪੌਂਸਿਬਲ ਹੁੰਦਾ ਆ, ਭਾਵੇਂ ਉਹ ਤੁਹਾਡੀ ਟ੍ਰੇਲ ਦੇ ਵਿੱਚ ਸੋਨਾ ਵੀ ਲੱਦ ਦੇਵੇ ਨਾ ਤੇ ਤੁਹਾਨੂੰ ਕਵੇ ਮਿੱਟੀ ਆ, ਤੁਹਾਨੂੰ ਸੋਨੇ ਦੇ ਪੈਸੇ ਦੇਣੇ ਪੈਣੇ ਆ, ਕਿਉਂਕਿ ਕਾਰਮਿਕ ਕਾਨੂੰਨ ਇਹ ਗੱਲ ਕਹਿੰਦਾ।
ਹੂੰ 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 ਹੂੰ
ਤੇ ਮੈਂ ਸਾਰਿਆਂ ਨੂੰ, ਪੰਜਾਬੀਆਂ ਨੂੰ, ਭੈਣ ਭਰਾਵਾਂ ਨੂੰ, ਕੋਈ ਵੀ ਆ, ਉਹਨੂੰ ਇਹ ਦੱਸਣਾ ਚਾਹੁੰਦਾ ਵੀ ਆਪਣੀ ਕਾਰਗੋ ਇੰਸ਼ੋਰੈਂਸ ਇੱਕ ਤੇ ਵਧੀਆ ਜ਼ਰੂਰ ਰੱਖੋ, ਤੇ ਦੂਜੀ ਗੱਲ ਇੰਸ਼ੋਰੈਂਸ ਨਾਲ ਝੂਠ ਨਾ ਬੋਲੋ, ਉਹਨਾਂ ਨੂੰ ਸਹੀ ਗੱਲ ਦੱਸੋ।
ਜੀ।
ਉਹ ਦੋ ਰੁਪਈਏ ਤੁਹਾਨੂੰ ਵੱਧ ਚਾਰਜ ਕਰ ਲੈਣਗੇ, ਪਰ ਉਹ ਕਵਰੇਜ ਤੁਹਾਨੂੰ ਸਹੀ ਦੇਣਗੇ। ਕੋਈ ਵੀ ਚੀਜ਼ ਇਹੋ ਜਿਹੀ ਨਾ ਚੁੱਕੋ ਜਿਹੜੀ ਤੁਹਾਡੀ ਇੰਸ਼ੋਰੈਂਸ ਦੇ ਵਿੱਚ ਕਵਰਡ ਨਹੀਂ ਆ।
ਹੂੰ ਹੂੰ ਹੂੰ
ਇਹ ਇਹ ਮੈਂ ਸਾਰੇ ਪੰਜਾਬੀਆਂ ਨੂੰ
ਤੇ ਇਹ ਬ੍ਰੋਕਰ, ਤੁਹਾਡੀ ਬ੍ਰੋਕਰ ਨਾਲ ਜਦੋਂ ਗੱਲ ਹੋਈ ਤੇ ਬ੍ਰੋਕਰ ਨੇ ਕੀ ਦੱਸਿਆ? ਚਲੋ ਤੁਹਾਡਾ ਤਾਂ ਨਾਂ ਉਹਨਾਂ ਨੇ ਵਰਤ ਲਿਆ, ਪਰ ਧੋਖਾ ਜਿਹੜਾ ਉਹ ਬ੍ਰੋਕਰ ਨਾਲ ਵੀ ਹੋ ਗਿਆ। ਬ੍ਰੋਕਰ ਵੀ ਚੰਗਾ ਗੱਚ ਖਾ ਗਿਆ। ਉਹ ਉਹਨੇ ਉਹਨਾਂ ਨੂੰ ਜਿਹੜਾ ਉਹ ਦੇਤਾ ਬਿੱਲ ਆਫ ਲੇਡਿੰਗ, ਉਹਨਾਂ ਨੇ ਫਿਰ ਉਹਨਾਂ ਨੂੰ ਇਸ਼ੂ ਕੀਤੀ ਉਹ ਸਾਰਾ ਕੁਝ।
ਉਹਨਾਂ ਨੂੰ ਇਸ਼ੂ ਕੀਤੀ। ਉਹਦੇ ਤੇ ਉਹਦੇ ਤੇ ਪਲੇਟ ਵੀ California ਦੀ ਪਲੇਟ ਆ ਉਸ ਟਰੱਕ ਦੇ ਉੱਤੇ, ਲਾਲ ਰੰਗ ਦਾ ਟਰੱਕ ਆ, ਲਾਲ ਰੰਗ ਲਾਲ ਰੰਗ ਦਾ ਟਰੱਕ ਆ।
ਉਹ ਵੀ ਚੋਰੀ ਦੀ ਹੋਈ ਹੋਣੀ ਆ ਭਾਵੇਂ। ਹੂੰ
ਸਾਡਾ ਨਾ ਹੀ ਟਰੱਕ ਲਾਲ ਰੰਗ ਦਾ, ਨਾ ਹੀ ਸਾਡੇ ਕੋਲ California ਦੀ ਪਲੇਟ ਆ, ਸਾਡੇ ਕੋਲ ਸਾਊਥ ਡਕੋਟਾ ਦੀਆਂ ਪਲੇਟਾਂ। ਤੇ ਮੈਂ ਮੈਂ ਤੇ ਅਸੀਂ ਤੇ California ਜਾਂਦੇ ਹੀ ਨਹੀਂ, ਸਾਡੇ ਕੋਲ ਟਰੱਕ ਹੀ ਨਹੀਂ ਜਿਹੜਾ California ਜਾ ਸਕਦਾ, ਤੇ ਨਾ ਹੀ ਅਸੀਂ California 'ਚ ਟਰੱਕ ਆਪਣਾ ਰਜਿਸਟਰ ਕਰਾਇਆ ਜਾਣ ਵਾਸਤੇ।
ਹੂੰ ਠੀਕ ਆ।
ਤੇ ਸਾਡੇ ਸਾਡੇ ਨਾਲ ਤੇ ਅਸੀਂ ਤੇ ਫਿਰ ਡੀਓਟੀ ਨੂੰ ਦੱਸ ਦਿੱਤਾ, ਪੁਲਿਸ ਵਾਲਿਆਂ ਨੂੰ ਰਿਪੋਰਟ ਬਣਾਤੀ ਵੀ ਸਾਡੇ ਇਸ ਤਰ੍ਹਾਂ ਫਰਾਡ ਹੋਇਆ, ਸਾਡੀ ਇੰਸਪੈਕਸ਼ਨ ਕਰੋ, ਸਾਡਾ ਟਰੱਕ ਇੱਥੇ ਇੰਸਪੈਕਸ਼ਨ ਕਰੋ ਟਰੱਕ ਟਰੇਲੇ ਦੀ, ਸਾਨੂੰ ਸਾਡੇ ਕੋਲ ਪ੍ਰੂਫ ਹੋਵੇ। ਤੇ ਅਸੀਂ ਫਿਰ ਉਹਨੂੰ ਉਹਨੂੰ ਬ੍ਰੋਕਰ ਨੂੰ ਵੀ ਭੇਜ ਦਿੱਤੀ ਇਨਫੋਰਮੇਸ਼ਨ ਵੀ ਆਹ ਸਾਡੀ ਇੰਸਪੈਕਸ਼ਨ ਹੋਈ ਹੈ ਇਸ ਟਾਈਮ ਤੇ, ਤੇ ਸਾਡਾ ਟਰੱਕ ਕਿਸੇ ਹਾਲਤ 'ਚ ਵੀ ਕੱਲ੍ਹ ਲੋਡ ਚੱਕ ਕੇ ਤੇ ਅੱਜ ਸਾਡਾ ਟਰੱਕ ਸਾਊਥ ਡਕੋਟਾ, ਦੂਜਾ ਸਾਊਥ ਕੈਰੋਲਾਈਨਾ 'ਚ ਕਿਸ ਤਰ੍ਹਾਂ ਪਹੁੰਚ ਸਕਦਾ ਤਿੰਨ ਹਜ਼ਾਰ ਮੀਲ ਦੂਰ। ਤੇ ਅਸੀਂ ਡੀਓਟੀ ਨੂੰ ਵੀ ਇਨਫੋਰਮ ਕਰ ਦਿੱਤਾ ਇਸ ਚੀਜ਼ ਬਾਰੇ।
ਹੂੰ ਤੇ ਇਹਦੇ ਵਿੱਚ ਰਣਦੀਪ ਜੀ, ਜੀਪੀਐਸ ਲੋਕੇਸ਼ਨ ਤੁਹਾਡੀਆਂ ਲੱਗੀਆਂ ਹੀ ਹੋਣੀਆਂ ਸਾਰੇ ਟਰੱਕਾਂ ਦੇ ਉੱਤੇ ਤਾਂ?
ਤੇ ਹਾਂਜੀ ਹਾਂਜੀ ਭਾਜੀ, ਅਸੀਂ ਅਸੀਂ ਆਪਣੀ ਲੌਗ ਬੁੱਕ ਵੀ ਜਿਹੜੀ ਆ ਉਹ ਵੀ ਉਹ ਵੀ ਡੀਓਟੀ ਨੂੰ ਦੇਤੀ ਆ, ਤੇ ਉਹਨਾਂ ਨੂੰ ਕਿਹਾ ਵੀ ਇਹ ਵੈਰੀ, ਉਹਨਾਂ ਨੇ ਵੈਰੀਫਾਈ ਵੀ ਕਰ ਲਿਆ, ਤੇ ਉਹਨਾਂ ਨੇ ਜਿਹੜਾ ਐਫ ਬੀ ਆਈ the office ਆ ਲਾਸ ਐਂਜਲਸ, ਉਹ ਇਹਦਾ ਇਨਵੈਸਟੀਗੇਸ਼ਨ ਕਰ ਰਿਹਾ, ਤੇ ਉਹਨਾਂ ਨੇ ਉਹਨਾਂ ਨੇ ਉਹਨਾਂ ਨੂੰ ਵੀ ਦੱਸ ਦਿੱਤਾ ਆ ਵੀ ਇਹ ਟਰੱਕ ਇਸ ਵੇਲੇ ਇੱਥੇ ਆ, ਡਰਾਈਵਰ ਵੀ ਇੱਥੇ ਆ, ਅਸੀਂ ਟਰੱਕ ਦੀ ਫੋਟੋ ਵੀ ਲੈ ਲਈ ਆ, ਉਹਨਾਂ ਨੂੰ ਵੀ ਇਨਫੋਰਮ ਕਰ ਦਿੱਤਾ।
ਉਹ ਸ਼ੇਅਰ ਕੀਤੀ ਹੈ। ਹੂੰ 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 ਤੇ ਜਿਹੜੇ ਜਿਨ੍ਹਾਂ ਨੇ ਚੋਰੀ ਕੀਤਾ ਉਹਨਾਂ ਦਾ ਕੁਝ ਪਤਾ ਲੱਗਾ?
ਨਹੀਂ ਭਾਜੀ, ਉਹ ਸਾਨੂੰ ਨਹੀਂ ਇਨਫੋਰਮੇਸ਼ਨ ਦੇਣ ਦੇ, ਤੇ ਪਰ ਸਾਨੂੰ ਨਹੀਂ ਇਨਫੋਰਮੇਸ਼ਨ ਦੇਣ ਦੇ ਉਹ ਕੋਈ ਵੀ।
ਤੁਹਾਨੂੰ ਨਹੀਂ ਦੱਸਿਆ ਉਹਨਾਂ ਨੇ। ਹੂੰ ਹੂੰ ਹੂੰ
ਸਾਡੇ ਤੇ ਸਾਨੂੰ ਤੇ ਸਾਡਾ ਸਰਟੀਫਿਕੇਟ ਉਹਨਾਂ ਨੇ ਆਰ ਐਮ ਆਈ ਐਸ ਦੇ ਦਿੱਤਾ, ਤੇ ਉਹ ਕਹਿੰਦੇ ਤੁਹਾਡਾ ਸਰਟੀਫਿਕੇਟ ਹੋਰ ਕਿਸੇ ਨੇ ਕਿਸੇ ਨੇ ਭੇਜ ਕੇ ਤੇ ਨਕਲੀ ਸਾਡੀ ਈਮੇਲ ਬਣਾ ਕੇ ਕਿਸੇ ਤਰੀਕੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਕੀਤਾ ਕੀ ਨਹੀਂ, ਸਾਨੂੰ ਨਹੀਂ ਉਹ ਦੱਸਣ ਦੇ ਕੁਝ ਵੀ ਇਨਫੋਰਮੇਸ਼ਨ।
ਉਹ ਤੁਹਾਡੀ ਚੰਗਾ, ਮਤਲਬ ਤੁਹਾਨੂੰ ਗਧੀ ਗੇੜ ਪਾਇਆ ਹੈ। ਇਹ ਤਾਂ ਉਹ ਗੱਲ ਹੋ ਗਈ, ਬੰਦਾ ਕੰਮ ਕਰੇ ਕਿ ਇਹਨਾਂ ਚੀਜ਼ਾਂ ਦੇ ਵਿੱਚ ਉਲਝੇ ਤਾਂ ਚੰਗਾ ਕੰਮ ਖਰਾਬ ਹੋ ਜਾਂਦਾ।
ਹਾਂਜੀ, ਨਾਲੇ ਅਸੀਂ ਭਾਜੀ ਟੀ ਐਲ ਏ ਦੇ ਵਕੀਲ ਨਾਲ ਗੱਲ ਕੀਤੀ, ਸੀਟਨ ਐਂਡ ਹਸਕ ਨਾਲ, ਵਰਜੀਨੀਆ ਦੇ ਵਕੀਲ ਨੇ ਸੀਟਨ ਐਂਡ ਹਸਕ, ਉਹ ਟਰਾਂਸਪੋਰਟੇਸ਼ਨ ਦੇ ਲਾਇਰ ਨੇ, ਅਸੀਂ ਉਹਨਾਂ ਨਾਲ ਗੱਲ ਕੀਤੀ।
ਹੂੰ ਹੂੰ
ਉਹ ਉਹਨਾਂ ਨੇ ਦੱਸਿਆ, ਉਹ ਕਹਿੰਦੇ ਸਾਡੇ ਕੋਲ ਤੀਹ ਸਾਲ ਦਾ ਤਜਰਬਾ ਟਰਾਂਸਪੋਰਟੇਸ਼ਨ ਦੇ ਵਿੱਚ, ਤੇ ਅਸੀਂ ਤੈਨੂੰ ਦੱਸਣਾ ਚਾਹੁੰਦੇ ਹਾਂ ਚਾਹੇ ਕੋਈ ਬ੍ਰੋਕਰ ਹੋਵੇ, ਜਿੰਨਾ ਚਿਰ ਉਹਦੇ ਕੋਲ ਵੈਲਿਊ ਨਹੀਂ ਪੁੱਛਣੀ ਤੇ ਜਿੰਨਾ ਚਿਰ ਉਹਨੂੰ ਇਹ ਨਹੀਂ ਪਤਾ ਕਰਨਾ ਵੀ ਇਹ ਸਮਾਨ ਕੀ ਆ, ਤੇ ਜੇ ਉਹ ਸਮਾਨ ਮੇਕ ਸ਼ੋਰ ਕਰਨਾ ਵੀ ਤੁਹਾਡੀ ਕਾਰਗੋ ਦੇ ਵਿੱਚ ਤੇ ਤੁਹਾਡੀ ਤੁਹਾਡੀ ਕਾਰਗੋ ਦੇ ਵਿੱਚ ਮਸਟ ਕਵਰਡ ਹੋਣਾ ਚਾਹੀਦਾ। ਇਹ ਨਾ ਹੋਵੇ ਵੀ ਤੁਸੀਂ ਤੁਸੀਂ ਕਹੀ ਜਾਓ ਵੀ ਸਾਡੇ ਕੋਲ ਕਾਰਗੋ ਪੰਜ ਲੱਖ ਦੀ ਆ ਤੇ ਉਹ ਸਮਾਨ ਜਿਹੜਾ ਆ ਤੁਸੀਂ ਐਪਲੀਕੇਸ਼ਨ ਦੇ ਉੱਤੇ ਉਹ ਲਿਖਿਆ ਹੀ ਨਾ ਹੋਵੇ ਵੀ ਅਸੀਂ ਇਹ ਚੀਜ਼ ਕਵਰ ਲੈਣੀ ਕਵਰੇਜ ਲੈਣੀ ਹੈ, ਤੇ ਤੁਸੀਂ ਉਹ ਸਮਾਨ ਚੁੱਕਦੇ ਫਿਰੋ। ਤੇ ਜੇ ਤੁਸੀਂ ਚੁੱਕ ਚੁੱਕ ਲਿਆ ਸਮਾਨ, ਚਾਹੇ ਤੁਸੀਂ ਲਿਖਿਆ ਚਾਹੇ ਨਹੀਂ, ਤੁਹਾਡੀ ਰਿਸਪੌਂਸਿਬਿਲਟੀ ਬਣਦੀ ਆ, ਕੈਰੀਅਰ ਦੇ ਤੌਰ ਤੇ ਰਿਸਪੌਂਸਿਬਿਲਟੀ ਬਣਦੀ ਆ ਵੀ ਤੁਸੀਂ ਸਿਰਫ ਉਹ ਸਮਾਨ ਚੁੱਕੋ ਜੋ ਤੁਹਾਡੀ ਇੰਸ਼ੋਰੈਂਸ ਕਵਰੀ ਕੰਪਨੀ ਕਵਰ ਕਰਦੀ ਆ, ਜੋ ਤੁਹਾਡੀ ਐਪਲੀਕੇਸ਼ਨ ਦੇ ਵਿੱਚ ਲਿਖਿਆ ਆ, ਜੋ ਉਹਨਾਂ ਨੇ ਕੋਟੇਸ਼ਨ ਦਿੱਤੀ ਆ।
ਹੂੰ ਹੂੰ ਠੀਕ ਹੈ ਜੀ।
ਇਹ ਨਹੀਂ ਵੀ ਤੁਸੀਂ ਲਿਖ ਲਓ ਵੀ ਅਸੀਂ ਉੱਥੇ ਪਾਣੀ ਚੁੱਕਣਾ ਤੇ ਆਹ ਚੀਜ਼ ਚੁੱਕਣੀ, ਤੇ ਚੱਕ ਕੇ ਤੁਸੀਂ ਕੰਪਿਊਟਰ ਚੱਕਦੇ ਫਿਰੋ ਤੇ ਸੀ ਫੂਡ ਚੱਕਦੇ ਫਿਰੋ। ਇੰਸ਼ੋਰੈਂਸ ਕੰਪਨੀ ਨੇ ਤੁਹਾਨੂੰ ਕਵਰੇਜ ਨਹੀਂ ਦੇਣੀ। ਇਸ ਕਰਕੇ ਤੁਸੀਂ ਹਰ ਇੱਕ ਨੂੰ, ਜਿਹਨੂੰ ਵੀ ਪਤਾ ਲੱਗਦਾ, ਉਹਨੂੰ ਦੱਸੋ ਵੀ ਮੇਕ ਸ਼ੋਰ ਕਰੋ ਵੀ ਤੁਹਾਡੀ ਕਾਰਗੋ ਕਵਰੇਜ, ਤੁਹਾਡੇ ਡਰਾਈਵਰ ਜਿਹੜੇ ਆ ਉਹ ਕਵਰ ਹੋਣ, ਫੇਰ ਹੀ ਤੁਸੀਂ ਉਹਨਾਂ ਕੋਲ ਕਵਰੇਜ ਲੈ ਸਕੋਗੇ। ਜੇ ਤੁਸੀਂ ਇੰਸ਼ੋਰੈਂਸ ਕੰਪਨੀ ਨਾਲ ਝੂਠ ਮਾਰਿਆ ਤੇ ਤੁਹਾਨੂੰ ਕਵਰੇਜ ਨਹੀਂ ਮਿਲਣੀ।
ਠੀਕ ਹੈ ਜੀ। Thank you Randeep ਜੀ, ਬਹੁਤ ਸ਼ੁਕਰੀਆ ਆਪਣੇ ਗੱਲਬਾਤ ਦੱਸਣ ਦੇ ਲਈ। Thank you ਜੀ।
Thank you, thank you ਜੀ।
ਹੁਣ ਤੁਸੀਂ ਦੇਖ ਲਓ ਹਰਜੋਤ ਸਿੰਘ ਜੀ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਆ ਉਹ ਫਰਾਡ ਚੱਲ ਰਹੇ ਆ। ਲੋਕ ਤਾਂ ਆਲਰੇਡੀ ਇਸ ਅ, ਮੰਦੀ ਦੇ ਦੌਰ ਦੇ ਵਿੱਚ ਸਿਰ ਸਿੱਟ ਕੇ ਕੰਮ ਕਰਨ ਲੱਗੇ ਆ, ਤੇ ਹੁਣ ਜੇ ਬੰਦੇ ਨੇ ਇਹੋ ਜਿਹੀ ਮੁਸ਼ਕਲਾਂ ਦਾ ਨਾਲ ਵਿੱਚ ਸਾਹਮਣਾ ਕਰਨਾ ਪੈ ਜੇ ਤਾਂ ਫਿਰ ਤਾਂ ਕੰਮ ਹੋ ਗਿਆ ਨਾ ਵੀ ਉਹ ਕਿੱਦਾਂ ਹੈ। ਕਾਰਮੈਕ ਅਮੈਂਡਮੈਂਟ ਦੀ ਇਹ ਗੱਲ ਕਰਦੇ ਸੀ ਜਿਹੜੀ ਅ, ਇਹ ਅਠਾਰਾਂ ਸੌ ਸਤੱਤਰ ਦੇ ਵਿੱਚ ਬਣੀ ਸੀ, ਫਿਰ ਉੱਨੀ ਸੌ ਛੇ ਚ ਇਸ ਨੂੰ ਰਿਵਾਈਜ਼ ਕੀਤਾ ਗਿਆ ਸੀਗਾ ਅ, ਵੀ ਵੀ ਜਿਹੜਾ ਕਾਰਗੋ ਆ, ਜਿਹੜਾ ਵੀ ਕੈਰੀਅਰ ਲੈ ਕੇ ਜਾ ਰਿਹਾ, ਜਿੰਨੀ ਦੇਰ ਤੱਕ ਉਹਦੀ ਕੇਅਰ ਦੇ ਵਿੱਚ ਆ, ਉਹਦੀ ਸਾਰੀ ਜ਼ਿੰਮੇਵਾਰੀ ਉਸ ਦੇ ਅੰਡਰ ਜਿਹੜੀ ਆਉਂਦੀ ਆ। ਉਸੇ ਜ਼ਿੰਮੇਵਾਰੀ ਦੇ ਲਈ ਜਿਹੜੀ ਆਪਾਂ ਦੇਖਦੇ ਹਾਂ ਵੀ ਲਾਇਬਿਲਟੀਆਂ, ਇੰਸ਼ੋਰੈਂਸਸ, ਉਹ ਸਾਰਾ ਕੁਝ ਸਾਰਿਆਂ ਨੂੰ ਜਿਹੜਾ ਉਹ ਲੈਣਾ ਪੈਂਦਾ। ਕੁਛ ਕੀ ਚੀਜ਼ਾਂ ਦੇ ਵਿੱਚ ਐਕਸਕਲੂਜਨ ਜਿਹੜੀ ਆ ਕਾਰਮੈਕ ਅਮੈਂਡਮੈਂਟ ਦੇ ਵਿੱਚ ਮਿਲਦੀ ਆ। ਪਬਲਿਕ ਅਥਾਰਟੀ ਨੇ ਤੁਹਾਨੂੰ ਰੋਕਿਆ ਹੋਵੇ, ਐਕਟ ਆਫ ਗੋਡ ਹੋਵੇ, ਐਕਟ ਆਫ ਵਾਰ ਜਾਂ public enemy, inherent vice or nature of goods ਤੇ ਐਕਟ ਆਫ ਡਿਫਾਲਟ ਔਰ ਔਰ ਜਿਹੜਾ ਸ਼ਿਪਰ ਆ, ਇਸ ਚੀਜ਼ ਦੇ ਵਿੱਚ ਅ, ਜਿਹੜੇ ਕਹਿੰਦੇ ਵੀ ਤੁਹਾਡਾ ਐਕਸਕਲੂਜਨ ਹੁੰਦਾ ਹੈ ਕਰੀਅਰ ਨੂੰ ਕੈਰੀਅਰ ਨੂੰ। ਅਦਰਵਾਈਜ਼ ਕਾਰਮੈਕ ਅਮੈਂਡਮੈਂਟ ਦੇ ਵਿੱਚ ਤੁਹਾਡੀ ਹੀ ਜਿਹੜੀ ਉਹ ਪੂਰੀ ਦੀ ਪੂਰੀ ਜ਼ਿੰਮੇਵਾਰੀ ਜਿਹੜੀ ਉਹ ਬਣ ਜਾਂਦੀ ਆ।